ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਇਹਨਾਂ ਮੂਹਰੇ ਰਾਤ ਦੀ ਤੂੜੀ ਪਈ ਤੀ ਕਿ ਆਪਾਂ ਉਸੇ ਦੀ ਦਾਣਾ ਜਿਹਾ ਲਾਤਾ, ਹੁਣ ਇਹਨਾਂ ਨੂੰ ਆਪਾਂ ਹਰਾ ਪਾ ਦਈਏ। ਬਾਕੀ ਇੱਧਰ ਝੱਕੜ ਕਾਨ ਦੇਖੋ ਇਹਨਾਂ ਨੇ ਕਿਵੇਂ ਕਰਿਆ। ਉਹ ਪਰਾਂ ਵਾਲੇ ਤਿੰਨੇ ਬਾਹਰੇ ਬੰਨੇ ਹੋਏ ਸੀਗੇ। ਬਾਕੀ ਹੁਣ ਆਪਾਂ ਹਰਾ ਪਾਈਏ ਇਹਨਾਂ ਨੂੰ, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਕੱਖ ਕੰਡਾ ਪਾਤਾ ਸੀਗਾ ਤੇ ਆਪਾਂ ਧਾਰਾਂ ਧੁਰਾਂ ਚੋ ਲੀਆਂ ਸੀਗੀਆਂ। ਬਾਕੀ ਹੁਣ ਪਾਣੀ ਪਿਲਾ ਰਾਂਗੇ, ਫਿਰ ਇਹ ਬਾਅਦ ਚੋਂ ਹਰਾ ਵੱਢਣ ਚੱਲਾਂਗੇ ਤੇ ਇਹਨਾਂ ਨੂੰ ਦੇਖਦੇ ਹਾਂ ਆ ਕੇ ਨਵਾਵਾਂਗੇ ਫਿਰ। ਇਹ ਬੈਠੀਆਂ ਨੇ ਇੱਧਰ, ਇਹ ਪਾਣੀ ਪੀ ਰਹੀ ਹੈ। ਬਾਕੀ ਇਹਨੂੰ ਪਾਣੀ ਪੂਣੀ ਪੀ ਲੈਣ ਦੋ, ਸਾਰੀਆਂ ਨੂੰ ਪਿਲਾਉਣਾ ਪਾਣੀ ਪੂਣੀ ਤੇ ਫਿਰ ਖੇਤ ਚੱਲਦੇ ਆਂਗੇ। ਤੇ ਕਬੂਤਰਾਂ ਦਾ ਖੁੱਡਾ ਖੋਲ ਦਈਏ, ਆਉਣਾ ਹੋਣਗੇ ਆ ਜਾਣਗੇ ਬਾਹਰੇ, ਨਹੀਂ ਨਾ ਸੀ। ਬਾਕੀ ਆਪਾਂ ਤੁਹਾਨੂੰ ਚੈੱਕ ਵੀ ਕਰਾ ਦਈਏ ਕਬੂਤਰ। ਲਓ ਜੀ, ਆਂਡਿਆਂ ਤੇ ਬੈਠੀਆਂ ਨੇ ਜੋੜੀਆਂ, ਤਿੰਨ ਜੋੜੀਆਂ। ਲਓ ਜੀ, ਮੋਜੀ ਕਬੂਤਰੀ ਨੇ ਵੀ ਧਰਤਾ ਆਪਣੀ ਨੇ ਆਂਡਾ। ਤੇ ਬਾਕੀ ਬੱਚੇ ਇੱਧਰ ਦੋ ਉੱਤੇ ਬੈਠੇ ਨੇ, ਇੱਕ ਆ ਬੈਠਾ ਨੀਚੇ। ਜੇ ਆਉਣਾ ਹੋਊਗਾ ਬਾਹਰੇ ਆ ਜਾਣਗੇ। ਹਟ ਜਾਓ, ਦੇਖੋ ਲੜਦੇ ਆ। ਤੇ ਖੁੱਡਾ ਆਪਾਂ ਖੋਲ ਦਿੰਨੇ ਆ, ਜੇ ਆਉਣਾ ਹੋਊਗਾ ਬਾਹਰੇ ਆ ਜਾਣਗੇ। ਬਾਕੀ ਇੱਧਰ ਪਾਣੀ ਪੀ ਜਾਂਦੀ ਹੈਗੀ ਤੇ ਪਾਣੀ ਪੂਣੀ ਪਿਲਾਈਏ, ਫਿਰ ਆਪਾਂ ਚੱਲੀਏ ਖੇਤ, ਫਿਰ ਖੇਤ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਇਹਨਾਂ ਨੇ ਪੀ ਲਿਆ ਪਾਣੀ ਤੇ ਕੱਟੀ ਨੂੰ ਪਿਲਾ ਰਾਂਗੇ ਹੁਣ ਆਪਾਂ। ਤੇ ਉੱਧਰ ਕਬੂਤਰ ਵੀ ਆ ਗਏ ਬਾਹਰ, ਕਰੋ ਚੈੱਕ। ਤੇ ਬਾਕੀ ਪਾਣੀ ਪੂਣੀ ਪਿਲਾਈਏ, ਕਬੂਤਰ ਆ ਗਏ ਬਾਹਰ, ਦੇਖੋ ਆਈ ਜਾਂਦੇ ਨੇ। ਤੇ ਇੱਥੋਂ ਥੱਲੋਂ ਫਰਸ਼ ਸਿੰਬ ਕੇ ਚੱਲੀਏ ਖੇਤ। ਮੱਝਾਂ ਦਾ ਕੰਮ ਕੁੰਮ ਦਿੱਤਾ ਤੀ ਆਪਾਂ ਨਿਬੇੜ, ਥੱਲੋਂ ਫਰਸ਼ ਫੁਰਸ਼ ਕਰਤਾ ਤੀ ਸਾਫ਼, ਪਾਣੀ ਪੂਣੀ ਪਿਲਾਤਾ। ਤੇ ਇੱਧਰ ਕਬੂਤਰਾਂ ਨੂੰ ਰੱਖਿਆ ਤੀ ਵੱਡੇ ਭਾਂਡੇ 'ਚ ਪਾਣੀ, ਤੇ ਨਹਾਉਣ ਲੱਗ ਗਏ, ਸਾਰੇ ਗਿੱਲੇ ਹੋ ਗਏ। ਤੇ ਹੁਣ ਆਪਾਂ ਇਹਨਾਂ ਨੂੰ ਕਰੀਏ ਬੰਦ ਤੇ ਫਿਰ ਚੱਲੀਏ ਖੇਤ ਨੂੰ, ਹਰਾ ਵੱਢ ਕੇ ਲਿਆਈਏ। ਇੱਧਰ ਕਰ ਸਕਦੇ ਹੋ ਤੁਸੀਂ ਚੈੱਕ ਕਿਵੇਂ ਲਿਬੜੀਆਂ ਪਈਆਂ ਨੇ। ਇਹ ਤਿੰਨੇ ਇਹ ਤਿੰਨੇ ਝੋਟੀ, ਕੱਟਾ ਤੇ ਮੱਝ ਬਾਹਰੇ ਤੀਗੇ। ਕਸਮਾਨ ਦੇਖ ਲਓ ਇਹਨਾਂ ਨੇ ਕਿਵੇਂ ਪਾਇਆ। ਬਾਕੀ ਬੰਦ ਕਰੀਏ ਖੁੱਡਾ, ਲਾਈਏ ਜਿੰਦਾ ਤੇ ਫਿਰ ਚੱਲੀਏ ਖੇਤ ਨੂੰ, ਵੱਢ ਕੇ ਲਈਏ ਹਰਾ।
ਜੀ ਖੇਤ ਆ ਗਏ ਤੀ ਤੇ ਇੱਥੇ ਥੋੜਾ ਜਿਹਾ ਹਰਾ ਤੀਗਾ, ਇਹ ਆਪਾਂ ਨੇ ਵੱਢ ਲਿਆ। ਤੇ ਥੋੜਾ ਜਿਹਾ ਪਿੱਛੇ ਖੜੇ ਨੇ ਕੱਖ ਕੰਡਾ ਜਿਹਾ, ਉਹ ਵੀ ਵੱਢ ਲਈਏ। ਇੱਧਰ ਆ ਕਿਆਰੇ 'ਚ, ਇਹ 'ਚ ਵੱਢ ਲਈਏ। ਆਹਾਂ, ਤੇ ਫਿਰ ਆ ਇਹਨੂੰ ਲਾ ਲਾਂਗੇ ਵਾਢਾ। ਬਾਕੀ ਇੱਧਰ ਪਰਾਂ ਮੱਕੀ ਹੋ ਰਹੀ ਆ, ਤੇ ਹੁਣ ਵੱਢ ਲਈਏ, ਫਿਰ ਮਿਲਦੇ ਹਾਂ ਹੁਣ। ਲੋ ਜੀ, ਕੱਖ ਕੰਡਾ ਜਿਹਾ ਤਾਂ ਵੱਢਿਆ ਨਹੀਂ ਜਾਂਦਾ, ਕੱਲੇ ਟਾਂਡੇ ਟਾਂਡੇ ਵੱਢ ਲੈਂਦੇ ਆ, ਫਿਰ ਦੇਖਦੇ ਆ। ਇਹ ਕੱਖ ਜੇ ਵੱਢੇ ਨਹੀਂ ਜਾਂਦੇ, ਬਾਕੀ ਕੱਲੇ ਟਾਂਡੇ ਟਾਂਡੇ ਵੱਢ ਲਈਏ, ਫਿਰ ਦੇਖਾਂਗੇ ਇਹ ਘਟਿਆ ਤਾਂ ਇਹ ਚੋਂ ਲੈ ਜਾਂਗੇ ਥੱਬਾ ਕੁ। ਕੱਲੇ ਟਾਂਡੇ ਜੇ ਵੱਢ ਲਈਏ ਪਹਿਲਾਂ। ਲੋ ਜੀ, ਘਰੇ ਆ ਗਏ ਤੀ ਆਪਾਂ, ਤੇ ਆ ਕੇ ਆਪਾਂ ਨੇ ਫੁਫਾਰੇ ਚਲਾਤੇ, ਤੇ ਹੁਣ ਆਪਾਂ ਦੁਪਹਿਰੇ ਨਵਾਵਾਂਗੇ ਮੈਸਾਂ। ਬਾਕੀ ਦੁਪਹਿਰੇ ਨਵਾ ਦਾਂਗੇ, ਪਰ ਫੁਹਾਰੇ ਚੱਲੀ ਜਾਂਦੇ ਨੇ ਹੁਣ। ਤੇ ਬੈਠੇ ਨੇ, ਦੇਖੋ ਉਹ ਦੇਖੋ ਕਿੱਥੇ ਖੜੀ ਆ। ਇਹ ਮਾਰੂ ਕੱਟੇ ਨੂੰ ਕਦੇ ਕਦੇ ਨਾ ਕਦੇ। ਬਹਿੰਦੀ ਪਤਾ ਨਹੀਂ ਕਾਹਤੋਂ ਨਹੀਂ। ਬਾਕੀ ਆ ਗੋਹਾ ਖਿੱਚਦੀ ਆਪਾਂ, ਫਿਰ ਮਿਲਦੇ ਆ ਤੁਹਾਨੂੰ। ਹੁਣ ਦੁਪਹਿਰੀ ਮਿਲਾਂਗੇ, ਸੁੰਨੀ ਸੁੰਨੀ ਪਾਵਾਂਗੇ ਜਦੋਂ। ਜੀ ਇੱਧਰ ਆ ਗਏ ਤੀਗੇ ਤੇ ਆਪਾਂ ਤੂੜੀ ਤਾੜੀ ਰਲਾ ਰੱਖੀ ਆ। ਬਾਕੀ ਹੁਣ ਇਹਨਾਂ ਨੂੰ ਦਾਣਾ ਪਾਉਣਾਗਾ ਕੱਲਾ। ਤੇ ਫੀਡ ਆਪਾਂ ਕੱਲ ਚੱਕ ਲਏ ਤੀ, ਕੱਲ ਵੀਡੀਓ ਨਹੀਂ ਬਣੀ, ਕਬੂਤਰ ਵੀ ਖੋਲਤੇ ਤੀ, ਦਾਣਾ ਪਾਣੀ ਖਾਈ ਜਾਂਦੇ ਨੇ। ਤੇ ਇੱਧਰ ਇਹ ਖੜੀਆਂ ਨੇ, ਇਹ ਮੈਸ ਤੇ ਉਹ ਮੈਸ ਪਾਣੀ ਪੀਂਦੀਆਂ ਨੇ ਦੁਪਹਿਰੇ। ਬਾਕੀ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਤੇ ਇਹਨਾਂ ਨੂੰ ਪਿਲਾ ਦਈਏ ਆਪਾਂ ਪਾਣੀ, ਤੇ ਫਿਰ ਪਾਣੀ ਪੂਣੀ ਪਿਲਾ ਕੇ ਦਾਣਾ ਦੂਣਾ ਰਲਾਉਣਾ ਇਹਨਾਂ ਨੂੰ। ਤੇ ਆਪਾਂ ਨੇ ਇਹਨਾਂ ਦੇ ਗਲ ਘੋਟੂਏ ਜਿਹੇ ਵਾਲੇ ਟੀਕੇ ਵੀ ਲਵਾਤੇ। ਤੇ ਬਾਕੀ ਬਣੇ ਰਿਹਾ ਕਰੋ ਆਪਣੇ ਨਾਲ ਬਲੌਗ ਦੇ ਵਿੱਚ, ਫੀਡ ਵੀ ਦਿਖਾਉਣਾਗੇ ਆਪਾਂ ਤੁਹਾਨੂੰ। ਦਾਣਾ ਲਿਆਂਦਾ ਇਹਨਾਂ ਦਾ ਸਾਰਾ। ਪੀਲਾ ਪੀਲਾ ਜੇ ਪੀਵੇਂਗੀ? ਇਹ ਤਾਂ ਨਹੀਂ ਪੀਂਦੀ ਹੋਰ। ਤੇ ਉਧਰਲੀ ਪਾ ਦਈਏ ਆਪਾਂ। ਇੱਧਰ ਕਬੂਤਰ ਬੈਠੇ ਨੇ, ਕਬੂਤਰ ਕਰੋ ਚੁੱਕ। ਬਾਕੀ ਮੋਜੀ ਕਬੂਤਰੀ ਨੇ ਰੱਖ ਰੱਖਿਆ ਗਾ ਆਂਡਾ। ਆਂਡਾ ਆਪਾਂ ਤੁਹਾਨੂੰ ਦਿਖਾ ਦਈਏ। ਬੈਠਦੀ ਬੁੱਠਦੀ ਤਾਂ ਮੈਂ ਕਦੇ ਇਹ ਦੇਖੀ ਨਹੀਂ ਆਂਡੇ ਤੇ। ਦੇਖਾਂਗੇ, ਨਹੀਂ ਚੱਕ ਕੇ ਇੱਧਰ ਰੱਖ ਦਾਂਗੇ। ਬਾਕੀ ਦੇਖਦੇ ਆਂਗੇ ਕੀ ਕਹਿੰਦੀ। ਇੱਧਰ ਆ ਫਿਰਦੇ ਨੇ, ਸਰ ਹੋ ਗਏ ਹੁਣ ਤਾਂ ਇਹ ਸਾਰੇ। ਆਹਾ ਹਾ ਹਾ, ਉੜਨ ਲੱਗ ਗਏ। ਬਾਕੀ ਆ ਬੱਚੇ ਜੇ ਵੀ ਗਜਾਈਏ ਆਪਾਂ। ਬੱਚੇ ਦੇਖੋ ਉੜਨ ਲੱਗ ਗਏ ਪੂਰਾ।
ਗਿਆ ਖੁੱਡੇ 'ਚ। ਤੇ ਮੈਂ ਸਾਨੂੰ ਪੀ ਲੈਣ ਦੋ ਪਾਣੀ। ਤੇ ਪਹਿਲਾਂ ਆਪਾਂ ਸੁੱਕਾ ਦਾਣਾ ਪਾਉਂਦੇ ਤੀ, ਹੁਣ ਆਪਾਂ ਭਿਉਂ ਕੇ ਪਾਉਣ ਲੱਗ ਗਏ ਦਾਣਾ। ਅਰ ਲਾ ਦਈਏ ਇਹਦੇ ਲਈ ਤੂੜੀ ਜੀ। ਬਾਕੀ ਹੁਣ ਆਪਾਂ ਰਲਾ ਦਈਏ ਤੂੜੀ, ਫਿਰ ਮਿਲਦੇ ਹਾਂ ਹੁਣ। ਲੋ ਜੀ, ਪਾਣੀ ਪੂਣੀ ਪਿਲਿਆ ਤਾਂ ਆਪਾਂ ਹੁਣ ਇਹਨਾਂ ਨੂੰ ਦਾਣਾ ਰਲਾਈਏ। ਤੇ ਦਾਣਾ ਭਿਉਂਤਾ ਪਿਆ ਇਹਨਾਂ ਦਾ, ਲਿਆ ਕੇ ਪਾਈਏ ਇਹਨਾਂ ਨੂੰ। ਜੀ ਦਾਣਾ ਚੱਕ ਲਿਆ ਆਪਾਂ ਤੇ ਹੁਣ ਪਾਈਏ ਖੁਰਲੀ 'ਚ। ਤੇ ਦਾਣਾ ਦੂਣਾ ਰਲਾ ਦਈਏ, ਦਾਣਾ ਦੂਣਾ ਫਿਰ ਫਿਰ ਰਲਾ ਦਈਏ ਇਹਨਾਂ ਦੀ, ਤੇ ਫਿਰ ਦੂਜੀ ਨੂੰ ਪਾਉਣੇ ਆ। ਬਾਕੀ ਮਿਲਦੇ ਆ ਹੁਣ ਆਪਾਂ ਤੁਹਾਨੂੰ ਫੇਰ। ਜੀ ਦੂਜੀ ਮੈਂਸ ਦਾ ਲੈ ਚੱਲੀਏ ਆਪਾਂ ਦਾਣਾ ਹੁਣ, ਉਹਦਾ ਤਾਂ ਰਲਾਤਾ। ਤੇ ਬਾਕੀ ਆਪਾਂ ਤੁਹਾਨੂੰ ਦਾਣਾ ਫੀਡ ਦਿਖਾਉਣੇ ਆ ਕੀ ਕੀ ਲਿਆਂਦਾ। ਲਓ ਜੀ, ਸੰਨੀ ਸੁੰਨੀ ਪਾਤੀ ਆਪਾਂ ਇਹਨਾਂ ਸਾਰੀਆਂ ਨੂੰ, ਤੇ ਵਿਸਾਲ ਬੰਨ ਤਾਂ ਆਪਾਂ ਬਾਹਰੇ, ਬਾਕੀ ਖਾਈ ਜਾਂਦਾ ਇਹ ਆਪਦਾ। ਇਧਰੋਂ ਕਬੂਤਰ ਵੀ ਦਾਣਾ ਦੂਣਾ ਚੁੱਕ ਕੇ ਵਗ ਗਏ ਅੰਦਰ, ਸਾਰੇ ਅੰਦਰ ਜਾ ਕੇ ਬਹਿ ਗਏ। ਤੇ ਬਾਕੀ ਹੁਣ ਆਪਾਂ ਆਹ ਦਾਣਿਆਂ ਵਾਲੀ ਟਰੇ ਜਿਹੀ ਰੱਖ ਦਈਏ ਉੱਤੇ, ਤੇ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਦਈਏ ਹੋਰ। ਇਹਨੂੰ ਰੱਖ ਦਾਂਗੇ ਖੁੱਡੇ 'ਚ, ਆਪੇ ਪੀ ਪੂਈ ਜਾਣਗੇ। ਬਾਕੀ ਹੁਣ ਆਪਾਂ ਤੁਹਾਨੂੰ ਆਪਣਾ ਦਾਣਾ ਦਿਖਾ ਦਈਏ ਕਿਹੜਾ ਕਿਹੜਾ ਲਿਆਂਦਾ, ਫਿਰ ਮਿਲਦੇ ਆ। ਲਓ ਜੀ, ਕਰੋ ਜੀ ਆਪਣਾ ਚੈੱਕ ਦਾਣਾ। ਇਹ ਹੈਗਾ ਤੇ ਜੀ ਕਣਕ ਦਾ ਛਿਲਕਾ ਆ, ਦੋਵਾਂ 'ਚ ਕਣਕ ਦਾ ਛਿਲਕਾ ਹੈਗਾ। ਤੇ ਇਹ 'ਚ ਹੈਗੀ ਆ ਸਰ੍ਹੋਂ ਦੀ ਖਲ, ਇਹ 'ਚ ਵੀ ਸਰ੍ਹੋਂ ਦੀ ਖਲ, ਤੇ ਆਹ ਛੋਲਿਆਂ ਦਾ ਛਿਲਕਾ ਇੱਧਰ, ਤੇ ਆਹ ਆ ਗਈ ਮੇਨ ਇਹਨਾਂ ਦਾ ਦਾਣਾ ਮਿਕਸ ਨੇ ਇਹਦੇ ਵਿੱਚ ਖਾਸੀਆਂ ਚੀਜ਼ਾਂ। ਬਾਕੀ ਕਰ ਲਓ ਤੁਸੀਂ ਚੈੱਕ। ਤੇ ਆਪਾਂ ਤਾਂ ਆਹੀ ਦਾਣਾ ਦਿੰਦੇ ਹਾਂ ਭਿਉਂ ਕੇ, ਬਾਕੀ ਤੁਸੀਂ ਆਪਦੇ ਹਿਸਾਬ ਨਾਲ ਕਿਹੜਾ ਦਿੰਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਛੋਲਿਆਂ ਦਾ ਛਿਲਕਾ ਇੱਧਰ, ਤੇ ਇੱਕ ਸਰ੍ਹੋਂ ਦੀ ਖਲ ਦੀ ਬੋਰੀ ਆ ਪਈ ਆ, ਤੇ ਇੱਧਰ ਹੈਗੀ ਆ ਸਰ੍ਹੋਂ ਦੀ ਖਲ, ਇੱਧਰ ਕਣਕ ਦਾ ਛਿਲਕਾ, ਤੇ ਇੱਕ ਲੇਟੀ ਰਹਿ ਗਈ ਆਪਣੀ, ਲੇਟੀ ਕੱਲ੍ਹ ਨੂੰ ਕਢਾਵਾਂਗੇ। ਤੇ ਇੱਕ ਉੱਤੇ ਬਸ ਚਿੱਟਾ ਦਾਣਾ ਪਾ ਦਿੰਦੇ ਆਂਗੇ, ਉੱਧਰ ਕਣਕ ਦਾ ਛਿਲਕਾ ਪਿਆ। ਤੇ ਬਾਕੀ ਹੁਣ ਆਪਾਂ ਤੁਹਾਨੂੰ ਮਿਲਾਂਗੇ ਆਥਣੇ, ਜਦੋਂ ਕੱਖ ਕੰਡਾ ਪਾਵਾਂਗੇ ਤੇ ਨਵਾਵਾਂਗੇ ਆਥਣੇ ਮੈਸਾਂ। ਇਹਨਾਂ ਦੇ ਮੈਸਾਂ ਦੇ ਟੀਕੇ ਲਵਾਉਣ ਕਰਕੇ ਭਾਈ ਕਹਿੰਦੇ ਵੀ ਆਥਣੇ ਨਵਾ ਦਿਓ, ਵੀ ਹਜੇ ਨਾ ਨਵਾਇਓ, ਨਹੀਂ ਤਾਂ ਆਪਾਂ ਦੁਪਹਿਰੀ ਨਵਾ ਦਿੰਦੇ।